PUnjab ਦੇ ਵਿੱਚ ਨੌਜਵਾਨਾਂ ਨੂੰ ਡਰਾਇਆ ਜਾ ਰਿਹਾ ਹੈ ਸ਼ਰੇਆਮ। ਆ ਤੇਰੀ ਪੁਲਿਸ ਜਿਹੜੀ ਹੈ ਨੌਜਵਾਨਾਂ ਦੇ ਝੂਠੇ ਮੁਕਾਬਲੇ ਕਰ ਰਹੀ ਹੈ। ਸ਼ਰੇਆਮ ਇਸ ਤਰ੍ਹਾਂ ਜਾਪ ਰਿਹਾ ਹੈ ਕਿ ਇਹ ਗੁੰਡਾ ਸਟੇਟ ਬਣ ਗਈ ਹੈ, ਪੁਲਿਸੀਆ ਸਟੇਟ ਬਣ ਗਈ ਹੈ। ਇਹ ਬਹੁਤੀ ਚਿਰ ਨਹੀਂ ਚੱਲਣੀ। ਅਣਖਾਂ ਵਾਲੇ ਜਾਗ ਪਿਆ ਕਰਦੇ ਐ ਤੇ ਤੁਹਾਡਾ ਇਕੱਠ ਦੱਸਦਾ ਹੈ ਕਿ ਤੁਸੀਂ Jaagde ਹੋ। ਤੁਹਾਡੇ ਹੱਕਾਂ ਤੇ ਡਾਕਾ ਮਾਰਨਾ ਸੌਖਾ ਨਹੀਂ। ਇਹ ਗੱਲ ਠੀਕ ਹੈ, ਸਾਨੂੰ ਮੰਨ ਲੈਣਾ ਚਾਹੀਦਾ ਹੈ ਕਿ ਇਹਨਾਂ ਨਵੇਂ ਇਨਕਲਾਬੀਆਂ ਨੂੰ ਚੁਣ ਕੇ ਅਸੀਂ ਵੱਡੀ ਗਲਤੀ ਕਰ ਲਈ ਹੈ। ਇਹਨਾਂ ਬਾਨਵੇਂ, ਚੁਰਾਨਵੇਂ, ਛਿਆਨਵੇਂ ਗੂੰਗਿਆਂ ਨੂੰ ਚੁਣ ਕੇ ਅਸੀਂ ਗਲਤੀ ਕਰ ਲਈ ਹੈ। ਪਰ ਭਗਵੰਤ ਸਿੰਘ, ਸਮਾਂ ਆ ਗਿਆ ਹੈ, ਸਤਾਈ ਬਹੁਤੀ ਦੂਰ ਨਹੀਂ। ਹੁਣ ਵੀ ਆਪਦੀ ਗਲਤੀ ਸੁਧਾਰ ਲੈ ਤੇ ਸ਼ਾਇਦ ਇਹਨਾਂ ਲੋਕਾਂ ਦੇ ਮਨਾਂ 'ਚ ਰਹਿਮ ਆ ਜੇ ਤੇ ਤੈਨੂੰ ਪਿੰਡਾਂ 'ਚ ਵੜਨ ਜੋਗਾ ਛੱਡ ਦੇਣ, ਨਹੀਂ ਤਾਂ ਆਉਣ ਵਾਲਾ ਸਮਾਂ ਤੇਰੀ Party ਤੇ ਤੇਰੇ ਭਮੱਕੜਾਂ ਲਈ ਔਖਾ ਟਾਈਮ ਲਿਆਉਣ ਵਾਲਾ ਹੈ। ਤੈਨੂੰ ਪਿੰਡ 'ਚ ਵੜਨਾ ਔਖਾ ਕਰ ਦੇਣਗੇ।